ਨਹਿਰੀ ਪਾਣੀ ਦੇ ਮਸਲੇ ਨੂੰ ਲੈ ਕੇ ਇਕੱਠੇ ਹੋਏ ਕਿਸਾਨ, ਸਿੰਚਾਈ ਮੰਤਰੀ ਦੇ ਘਰ ਮੂਹਰੇ ਧਰਨਾ ਲਗਾਉਣ ਦਾ ਫੈਸਲਾ। ਸਰਦੂਲਗੜ੍ਹ ਇਲਾਕੇ ਦੇ ਪਿੰਡ ਹੋ ਰਹੇ ਨੇ ਪ੍ਰਭਾਵਿਤ।
ਔਰ ਸਾਨੂੰ ਪਾਣੀ ਆ ਜਿਹੜਾ ਉਹ ਪੰਦਰਾਂ ਦਿਨ ਬੰਦੀ, ਪੰਦਰਾਂ ਦਿਨ ਪਾਣੀ ਮਿਲਦਾ।
ਉਹ ਸਾਡੇ ਭਾਖੜਾ 'ਚ ਹੀ ਬੰਦੀ ਆਉਂਦੀ ਹੈ, ਬਾਕੀ ਜਿਹੜੀਆਂ ਨਹਿਰਾਂ ਉੱਥੇ ਬੰਦੀ ਕੋਈ ਨਹੀਂ ਆਉਂਦੀ।
ਕੁਝ ਗਰੀਬ ਕਿਸਾਨਾਂ ਕੋਲੇ ਅ, ਨਹਿਰ ਦਾ ਵੀ ਸਾਧਨ ਹੈ, ਸਿਰਫ ਕੱਲਾ ਮੋਟਰ ਦਾ ਸਾਧਨ ਨਹੀਂ ਹੈਗਾ। ਉਹਨਾਂ ਦੀ ਕਿਸਾਨੀ ਬਿਲਕੁਲ ਡੁੱਬਣ ਕਿਨਾਰੇ ਹੋ ਜਾਂਦੀ ਹੈ। ਫਿਰ ਜਿਹੜੇ ਸਾਡੇ ਕਿਸਾਨ ਭਰਾ ਨਾ, ਉਹ ਫਿਰ ਗਲਤ ਸਟੈਪ ਚੱਕਦੇ ਨਾ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਾਨਸਾ ਜ਼ਿਲ੍ਹੇ ਵਿੱਚ ਹਲਕਾ ਸਰਦੂਲਗੜ੍ਹ ਦੇ ਪਿੰਡ ਝੰਡਾ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ 'ਚ ਇਕੱਠੇ ਹੋਏ ਕਿਸਾਨਾਂ ਨੇ ਇੱਕ ਮੀਟਿੰਗ ਕੀਤੀ। ਭਾਖੜਾ ਨਹਿਰ ਨਾਲ ਸੰਬੰਧਿਤ ਪਿੰਡਾਂ ਨੂੰ ਪਾਣੀ ਦੀ ਸਪਲਾਈ ਘੱਟ ਮਿਲਣ ਕਰਕੇ ਇਲਾਕੇ ਦੇ ਲੋਕਾਂ ਵਿੱਚ ਭਾਰੀ ਰੋਸ ਹੈ। ਮੌਕੇ ਤੇ ਹਾਜ਼ਰ ਕਿਸਾਨ ਆਗੂਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਫਤਿਹਪੁਰ ਹੈੱਡ ਤੋਂ ਨਿਕਲਦੀ ਨਿਊ ਢੁਡਾਲ ਨਹਿਰ ਨਾਲ ਸੰਬੰਧਿਤ ਪਿੰਡਾਂ ਦੇ ਖੇਤਾਂ ਨੂੰ ਹਰ ਮਹੀਨੇ ਪੰਦਰਾਂ ਦਿਨ ਬੰਦੀ ਦਾ ਸੰਤਾਪ ਝੱਲਣਾ ਪੈਂਦਾ ਹੈ, ਕਿਉਂਕਿ ਇਸ ਨਹਿਰ ਦੀ ਵਾਰਬੰਦੀ ਗਵਾਂਢੀ ਰਾਜ ਹਰਿਆਣਾ ਦੇ ਹਿਸਾਬ ਨਾਲ ਬਣਦੀ ਹੈ, ਜਿਸ ਕਰਕੇ ਫਸਲਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਕਿਸਾਨਾਂ ਦੀ ਮੰਗ ਹੈ ਕਿ ਪੰਜਾਬ ਪੈਟਰਨ ਤੇ ਬੰਦੀ ਦੇ ਦੌਰਾਨ ਵੀ ਬਣਦਾ ਚਾਰ ਸੌ ਕਿਊਸਕ ਪਾਣੀ ਨਹਿਰ ਵਿੱਚ ਛੱਡਿਆ ਜਾਵੇ। ਆਓ ਵੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਸਰ, ਭਾਖੜਾ ਨਹਿਰ ਦੇ ਪਾਣੀ ਦੇ ਸੰਬੰਧ ਨੂੰ ਲੈ ਕੇ ਤੁਸੀਂ ਗੁਰਦੁਆਰਾ ਸਾਹਿਬ ਝੰਡਾ ਵਿਖੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਆ ਵੀ ਜਿਹੜਾ ਚਾਰ ਸੌ ਕਿਊਸਕ ਭਾਖੜਾ ਨਹਿਰ ਚੋਂ ਪਾਣੀ ਮਿਲਦਾ ਸਾਡੇ ਇਸ ਇਲਾਕੇ ਨੂੰ, ਕਿਉਂਕਿ ਭਾਖੜਾ ਨਹਿਰ ਜਿੱਥੋਂ ਆਉਂਦੀ ਹੈ ਪੂਰੇ ਪੰਜਾਬ ਦੇ ਵਿੱਚ ਸਰਦੂਲਗੜ੍ਹ ਦਾ ਹਲਕਾ ਹੈ, ਜਿਹੜਾ ਇਲਾਕਾ ਹੈ, ਇੱਥੇ ਆ ਕੇ ਨਿਊ ਢੁਡਾਲ ਬ੍ਰਾਂਚ ਇਹਦੇ ਚੋਂ ਨਿਕਲਦੀ ਹੈ ਔਰ ਚਾਰ ਸੌ ਕਿਊਸਕ ਪਾਣੀ ਫਤਿਹਪੁਰ ਹੈਡ ਦੇ ਉੱਤੇ ਪਹੁੰਚਣਾ ਚਾਹੀਦਾ ਸਾਡਾ। ਔਰ ਪੰਜਾਬ ਪੈਟਰਨ ਤੇ ਅਸੀਂ ਪਾਣੀ ਮੰਗ ਰਹੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਦੂਸਰੀਆਂ ਨਹਿਰਾਂ ਵਿੱਚ ਪਾਣੀ ਬਿਨਾਂ ਬੰਦੀ ਤੋਂ ਮਿਲਦਾ ਔਰ ਸਾਨੂੰ ਪਾਣੀ ਆ ਜਿਹੜਾ ਉਹ ਪੰਦਰਾਂ ਦਿਨ ਬੰਦੀ ਤੇ ਪੰਦਰਾਂ ਦਿਨ ਪਾਣੀ ਮਿਲਦਾ। ਉਸ ਮਸਲੇ ਨੂੰ ਲੈ ਕੇ ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਉਹ ਛੇ ਸਤੰਬਰ ਨੂੰ ਐਕਸੀਅਨ ਸਾਹਿਬ ਦੇ ਦਫ਼ਤਰ ਮੂਹਰੇ ਧਰਨਾ ਲਾਇਆ ਸੀ ਕਿ ਸਾਨੂੰ ਪਾਣੀ ਆ ਜਿਹੜਾ ਉਹ ਬਣਦਾ ਪਾਣੀ ਪੰਜਾਬ ਪੈਟਰਨ ਤੇ ਦਿੱਤਾ ਜਾਵੇ। ਅੱਜ ਦੀ ਮੀਟਿੰਗ ਜੋ ਕੀਤੀ ਆ, ਉਹਦੇ ਵਿੱਚ ਇਹ ਮਾਮਲਾ ਵਿਚਾਰਿਆ ਗਿਆ ਕਿ ਅੱਜ ਇਲਾਕੇ ਦੇ ਭਾਰੀ ਗਿਣਤੀ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਆ ਔਰ ਅਸੀਂ ਆਉਣ ਵਾਲੇ ਸੱਤ ਅਕਤੂਬਰ ਨੂੰ ਚੇਤਨ ਸਿੰਘ ਚੌੜੇ ਮਾਜਰਾ, ਜਿਹੜਾ ਕਿ ਪੰਜਾਬ ਦਾ ਸਿੰਚਾਈ ਮੰਤਰੀ ਆ ਸਮਾਣੇ, ਉਹਨਾਂ ਦੇ ਘਰ ਮੂਹਰੇ ਧਰਨਾ ਲਾਉਣ ਦੀ ਅੱਜ ਵਿਉਂਤਬੰਦੀ ਕਰ ਰਹੇ ਹਾਂ, ਤਾਂ ਕਿ ਇਸ ਇਲਾਕੇ ਦੇ ਜਿਹੜੇ ਕਿਸਾਨ ਆ, ਜਿਨ੍ਹਾਂ ਨੂੰ ਉਹਨਾਂ ਦੇ ਹੱਕ ਤੋਂ ਵਾਂਝਿਆ ਰੱਖਿਆ ਜਾਂਦਾ ਹੈ, ਕਿਉਂਕਿ ਸਾਨੂੰ ਪਾਣੀ ਜਿਹੜਾ ਪੂਰਾ ਮਹੀਨਾ, ਪੂਰੇ ਪੂਰੇ ਸਾਲ ਬਿਨਾਂ ਬੰਦੀ ਤੋਂ ਮਿਲਣਾ ਚਾਹੀਦਾ, ਪਰ ਉਹ ਪਾਣੀ ਜਿਹੜਾ ਹੈਗਾ ਉਹ ਸਾਨੂੰ ਪੰਦਰਾਂ ਦਿਨ ਬੰਦੀ ਤੇ ਪੰਦਰਾਂ ਦਿਨ ਪਾਣੀ ਦਿੱਤਾ ਜਾਂਦਾ, ਜਿਹਦੇ ਨਾਲ ਸਾਡਾ ਸਰਦੂਲਗੜ੍ਹ ਇਲਾਕਾ ਦੇ ਪਚਵੰਜਾ ਛਪੰਜਾ ਪਿੰਡ ਜਿਹੜੇ ਉਹ ਪ੍ਰਭਾਵਿਤ ਹੁੰਦੇ ਆ।
ਸਰ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਟੇਲਾਂ ਤੇ ਪੂਰਾ ਪਾਣੀ ਪਹੁੰਚਾ ਦਿੱਤਾ, ਹੁਣ ਕੋਈ ਵੀ ਜਿਹੜਾ ਟੇਲਾਂ ਵਾਲਾ ਪਿੰਡ ਆ ਪਾਣੀ ਤੋਂ ਵਾਂਝਾ ਨਹੀਂ, ਕੀ ਕਹਿਣਾ ਉਹਦੇ ਬਾਰੇ?
ਟੇਲਾਂ ਤੇ ਪਾਣੀ ਤਾਂ ਬਾਅਦ ਦੀ ਗੱਲ ਆ, ਪਹਿਲਾਂ ਜਿਹੜਾ ਪਾਣੀ ਸਾਡਾ ਬਣਦਾ ਹੱਕ ਆ ਪਾਣੀ, ਉਹ ਪੂਰਾ ਪਾਣੀ ਨਹੀਂ ਮਿਲ ਰਿਹਾ, ਕਿਉਂਕਿ ਇਹ ਸਾਡੇ ਨਾਲ ਰਿਲੇਟਡ ਪਹਿਲਾਂ ਹਰਿਆਣਾ ਹੈਗਾ। ਹਰਿਆਣਾ ਜਿਹੜਾ ਹੈਗਾ ਟੋਹਾਣਾ ਹੈਡ ਦੇ ਉੱਤੋਂ ਆਪਣਾ ਪਾਣੀ ਵਰਤ ਲੈਂਦਾ ਔਰ ਸਾਡਾ ਜਿਹੜਾ ਪਾਣੀ ਆ ਉਹ ਉੱਥੋਂ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲਾਂ ਕਈ ਵਾਰੀ ਲਿਆ ਚੁੱਕੇ ਹਾਂ ਔਰ ਪੰਜਾਬ ਦੇ ਸਿੰਚਾਈ ਸਕੱਤਰ ਨਾਲ ਜਿਹੜਾ ਹੈਗਾ ਛੱਬੀ ਅਕਤੂਬਰ ਦੋ ਹਜ਼ਾਰ ਬਾਈ ਨੂੰ ਇੱਕ ਮੀਟਿੰਗ ਹੋ ਚੁੱਕੀ ਹੈ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਚਾਰ ਸੌ ਕਿਊਸਕ ਪਾਣੀ ਬਿਨਾਂ ਬੰਦੀ ਤੋਂ ਜਿਹੜਾ ਤੁਹਾਡਾ ਦੇਣਾ ਬਣਦਾ ਅਸੀਂ ਦੇਵਾਂਗੇ ਔਰ ਹਰਿਆਣੇ ਵਾਲਿਆਂ ਨਾਲ ਗੱਲਬਾਤ ਕਰਕੇ ਉੱਥੋਂ ਦੀ ਕ੍ਰਾਸ ਕਰਾਵਾਂਗੇ ਟੋਹਾਣਾ ਹੈਡ ਤੋਂ, ਪਰ ਉਹ ਪਾਣੀ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾ ਰਿਹਾ। ਮਤਲਬ ਕਹਿ ਦਈਏ ਵੀ ਪੰਚਾਇਤ ਦਾ ਖਿਆਲ ਸਿਰ ਮੱਥੇ, ਪਰਨਾਲਾ ਉੱਥੇ ਦੀ ਉੱਥੇ ਹੀ ਹੈ। ਇਸ ਕਰਕੇ ਜਿਹੜਾ ਟੇਲਾਂ ਤੇ ਪਾਣੀ ਜਿਹੜਾ ਉਹ ਪੂਰਾ ਹੋਣਾ ਚਾਹੀਦਾ, ਟੇਲਾਂ ਵਾਲੇ ਵੀ ਮਰ ਰਹੇ ਆ, ਪਰ ਟੇਲਾਂ ਤੇ ਪਾਣੀ ਫੇਰ ਹੀ ਜਾਊ ਜੇ ਜਿਹੜਾ ਚਾਰ ਸੌ ਕਿਊਸਕ ਪਾਣੀ ਸਾਨੂੰ ਮਿਲੂਗਾ। ਸਾਨੂੰ ਪਾਣੀ ਜਿਹੜਾ ਪੰਦਰਾਂ ਦਿਨ ਮਿਲਦਾ, ਇਹਦੇ ਨਾਲ ਇਕੱਲੀ ਖੇਤੀ ਪ੍ਰਭਾਵਿਤ ਨਹੀਂ ਹੁੰਦੀ, ਸਾਡਾ ਪੀਣ ਵਾਲਾ ਪਾਣੀ ਧਰਤੀ ਵਾਲਾ ਮਤਲਬ ਬਹੁਤ ਮਾੜਾ ਸਰਦੂਲਗੜ੍ਹ ਹਲਕੇ ਦੇ ਵਿੱਚ, ਔਰ ਵਾਟਰ ਵਰਕਸ ਇਹਦੇ ਤੇ ਡਿਪੈਂਡ ਕਰਦੇ ਆ ਤੇ ਵਾਟਰ ਵਰਕਸਾਂ ਦੀ ਟੈਂਕੀਆਂ ਜਿਹੜੀਆਂ ਉਹ ਖਾਲੀ ਹੋ ਜਾਂਦੀਆਂ, ਸੁੱਕ ਜਾਂਦੀਆਂ ਤੇ ਧਰਤੀ ਹੇਠਲਾ ਪਾਣੀ ਪੀਣ ਵਾਸਤੇ ਮਜਬੂਰ ਨੇ ਲੋਕ, ਔਰ ਜਿਹਦੇ ਨਾਲ ਕਿ ਮਨੁੱਖੀ ਸਰੀਰ ਤੇ ਜਿਹੜਾ ਹੈਗਾ ਮਾੜਾ ਅਸਰ ਪੈ ਰਿਹਾ ਹੈ। ਔਰ ਪਾਣੀ ਜਿਹੜਾ ਉਹ ਖਾਰਾ ਵਰਤ ਰਹੇ ਹਾਂ ਅਸੀਂ ਪੀਣ ਵਾਲਾ, ਖੇਤੀ ਵਾਸਤੇ ਵੀ ਪਾਣੀ ਨਹੀਂ ਆ ਰਿਹਾ ਔਰ ਪੀਣ ਵਾਲਾ ਪਾਣੀ ਵੀ ਉਹ ਤੋਂ ਵੰਚਿਤ ਜਿਹੜੇ ਰਹਿ ਰਹੇ ਆ। ਔਰ ਪੰਜਾਬ ਸਰਕਾਰ ਜਿਹੜਾ ਪਿਛਲੀਆਂ ਚੋਣਾਂ ਦੇ ਵੇਲੇ ਹਲਕੇ ਦੇ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਇੱਕ ਪ੍ਰੈਸ ਸਟੇਟਮੈਂਟ ਵੀ ਦਿੱਤੀ, ਅਖਬਾਰਾਂ 'ਚ ਵੀ ਆਇਆ ਕਿ ਅਸੀਂ ਜਿਹੜਾ ਹੈਗਾ ਪਾਣੀ ਜਿਹੜਾ ਘੱਗਰ ਪਾਰ ਦੇ ਇਲਾਕੇ ਖਾਸ ਕਰਕੇ ਅਠਾਰਾਂ ਪਿੰਡ ਸਾਡੇ ਇਹ ਨੇ ਤੇ ਹੋਰ ਚੁਰੰਜਾ ਪਚਵੰਜਾ ਪਿੰਡ ਆ ਜਿਹੜੇ ਫਤਿਹਪੁਰ ਹੈਡ ਦੇ ਉੱਤੇ ਨਿਕਲਦੀ ਨਿਊ ਢਾਲ ਨਾਲ ਸੰਬੰਧਿਤ ਨੇ, ਪਰ ਉਹ ਪਾਣੀ ਜਿਹੜਾ ਹੈਗਾ ਵੀ ਉਹਨਾਂ ਨੂੰ ਅਸੀਂ ਪੂਰਾ ਪਾਣੀ ਦੇਵਾਂਗੇ। ਹੁਣ ਬਿਨਾਂ ਬੰਦੀ ਤੋਂ ਪਾਣੀ ਮਿਲੂਗਾ, ਚਾਰ ਸੌ ਕਿਊਸਕ ਪਾਣੀ ਉਹ ਜਿਹੜਾ ਪਹੁੰਚਦਾ ਕਰਾਂਗੇ, ਐਮਐਲਏ ਸਾਹਿਬ ਨੇ ਬਿਆਨ ਦਿੱਤਾ, ਪਰ ਉਹ ਬਿਆਨ ਅਖਬਾਰੀ ਬਿਆਨ ਰਹਿ ਗਏ ਤੇ ਜਿਹੜਾ ਪ੍ਰੈਕਟੀਕਲੀ ਜਿਹੜਾ ਪਾਣੀ ਹੈ ਉਹ ਅੱਜ ਵੀ ਮਤਲਬ ਪਿਛਲੀ ਗਿਆਰਾਂ ਤਰੀਕ ਤੋਂ ਬੰਦ ਕੀਤੀ ਹੋਈ ਹੈ ਨਹਿਰ, ਔਰ ਪਾਣੀ ਹੈ ਜਿਹੜੇ ਵਾਟਰ ਵਰਕਸ ਦੀ ਟੈਂਕੀਆਂ ਸੁੱਕੀਆਂ ਹੋਈਆਂ।
ਜਿਹੜਾ ਪਾਣੀਆਂ ਦਾ ਮਸਲਾ ਹੈ, ਨਹਿਰੀ ਪਾਣੀ ਦਾ ਹਲਕਾ ਸਰਦੂਲਗੜ੍ਹ ਨਾਲ ਸੰਬੰਧਿਤ ਹੈ, ਅੱਜ ਉਸ ਮਾਮਲੇ ਦੇ ਵਿੱਚ ਤੁਸੀਂ ਗੁਰਦੁਆਰਾ ਝੰਡਾ ਸਾਹਿਬ ਵਿਖੇ ਇਕੱਠੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੀਟਿੰਗ ਕੀਤੀ ਹੈ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਵੀ ਜੀ ਅਸੀਂ ਕਹਿੰਦੇ ਵੀ ਜਿਹੜਾ ਸਾਡਾ ਸਰਦੂਲਗੜ੍ਹ ਦਾ ਏਰੀਆ ਭਾਖੜਾ ਨਾਲ ਮਾਨਸਾ ਜ਼ਿਲ੍ਹੇ ਦੇ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ, ਸਤੱਤਰ ਅਠੱਤਰ ਪਿੰਡ ਨੇ ਜਿਹੜੇ ਭਾਖੜਾ ਨਹਿਰ ਤੇ ਪੈਂਦੇ ਆ। ਔਰ ਪੰਜਾਬ ਦੇ ਵਿੱਚੋਂ ਮੈਨੂੰ ਲੱਗਦਾ ਵੀ ਨਹਿਰ ਦਾ ਪਾਣੀ ਜਿਹੜਾ ਹੈਗਾ ਇਹ ਸਾਡੇ ਭਾਖੜਾ 'ਚ ਹੀ ਬੰਦੀ ਆਉਂਦੀ ਹੈ, ਬਾਕੀ ਜਿਹੜੀਆਂ ਨਹਿਰਾਂ ਉੱਥੇ ਬੰਦੀ ਕੋਈ ਨਹੀਂ ਆਉਂਦੀ। ਜਿਹਦਾ ਕਰਕੇ ਇਹ ਹੈ ਵੀ ਇੱਕ ਤਾਂ ਸਾਡਾ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਬਹੁਤਾ ਵਧੀਆ ਨਹੀਂ ਹੈ, ਉਹਦਾ ਕਰਕੇ ਜਿਹੜੀ ਸਾਡੀ ਖੇਤੀ ਹੈ ਉਹ ਨਹਿਰੀ ਪਾਣੀ ਤੇ ਨਿਰਭਰ ਹੈ।
ਔਰ ਦੂਸਰਾ ਹੈਗਾ ਵੀ ਜਿਹੜਾ ਪੀਣ ਵਾਲੀ ਸਮੱਸਿਆ ਪਿੰਡਾਂ ਦੇ ਵਿੱਚ ਵੀ ਜਦੋਂ ਪਾਣੀ ਲਗਾਤਾਰ ਨਹੀਂ ਆਉਂਦਾ, ਵਾਟਰ ਬਾਕਸ ਦੀਆਂ ਟੈਂਕੀਆਂ ਜਿਹੜੀਆਂ ਉਹ ਖਾਲੀ ਹੋ ਜਾਂਦੀਆਂ, ਪੀਣ ਵਾਲੇ ਪਾਣੀ ਦੀ ਵੀ ਸਮੱਸਿਆ, ਜਿਹਦਾ ਕਰਕੇ ਅਸੀਂ ਸਮਝਦੇ ਵੀ ਜਿਹੜਾ ਮਸਲਾ ਇਕੱਲੇ ਕਿਸਾਨਾਂ ਦਾ ਨਹੀਂ, ਇਹ ਸਾਰੇ ਪਿੰਡਾਂ ਦਾ ਹੈ, ਸਾਰੇ ਪਿੰਡ ਦੇ ਲੋਕਾਂ ਦਾ ਮਸਲਾ, ਜਿਹਦਾ ਕਰਕੇ ਇਸ ਨੂੰ ਹੱਲ ਕਰਾਉਣ ਵਾਸਤੇ ਅਸੀਂ ਧਰਨਾ ਵੀ ਲਾ ਕੇ ਐਕਸੀਅਨ ਦੇ ਉੱਥੇ ਵੀ ਅਸੀਂ ਬੇਨਤੀ ਕਰਕੇ ਆਏ ਸੀ ਐਕਸੀਅਨ ਸਾਹਿਬ ਨੂੰ, ਉਹਨਾਂ ਰਾਹੀਂ ਮੰਗ ਪੱਤਰ ਵੀ ਭੇਜਿਆ ਸੀ, ਪਰ ਉਹਦੇ ਉੱਤੇ ਮਤਲਬ ਅਫਸੋਸ ਹੈ ਵੀ ਅਜੇ ਤਾਈਂ ਉਹਨਾਂ ਨੇ ਕੋਈ ਉਹਦੇ ਉੱਤੇ ਸਾਨੂੰ ਹਾਂ ਨਾ ਦਾ ਜਵਾਬ ਨਹੀਂ ਦਿੱਤਾ, ਜਿਹਦਾ ਕਰਕੇ ਮਜਬੂਰਨ ਅਸੀਂ ਸੱਤ ਤਰੀਕ ਨੂੰ, ਸੱਤ ਅਕਤੂਬਰ ਨੂੰ ਜਿਹੜਾ ਨਹਿਰੀ ਮਹਿਕਮੇ ਦੇ ਮੰਤਰੀ ਨੇ ਜੋੜ ਮਾਜਰਾ ਸਾਹਿਬ, ਉਹਨਾਂ ਦੀ ਕੋਠੀ ਅੱਗੇ ਜਿਹੜਾ ਸੱਤ ਤਰੀਕ ਨੂੰ ਅਸੀਂ ਧਰਨਾ ਦੇਣਾ। ਫਿਲਹਾਲ ਅਸੀਂ ਉਹਨਾਂ ਨੂੰ ਇੱਕ ਦਿਨ ਦਾ ਹੀ ਅਸੀਂ ਦੇਣਾ, ਔਰ ਜੇ ਉਹਦੇ ਕੋਈ ਸਾਨੂੰ ਚੰਗਾ ਰਿਸਪਾਂਸ ਨਹੀਂ ਮਿਲਦਾ ਤਾਂ ਹੋ ਸਕਦਾ ਵੀ ਅਸੀਂ ਅਗਲਾ ਐਕਸ਼ਨ ਉੱਥੋਂ ਐਲਾਨ ਕਰਕੇ ਉੱਥੋਂ ਤੁਰਾਂਗੇ।
ਭਾਖੜਾ ਨਹਿਰ ਦੇ ਪਾਣੀ ਨਾਲ ਸੰਬੰਧਿਤ ਮਸਲਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਦੀਆਂ ਇਹ ਪੰਜਾਬ ਦੀਆਂ ਵੱਖੋ ਵੱਖ ਸਰਕਾਰਾਂ ਬਣੀਆਂ ਨੇ, ਇਹਨਾਂ ਜਨਤਾ ਵਾਸਤੇ ਕੁਝ ਨਹੀਂ ਕੀਤਾ ਪਾਣੀ ਦੇ ਮਸਲੇ ਵਾਸਤੇ। ਤੇ ਸਾਡਾ ਪਾਣੀ ਜਦੋਂ ਦੀ ਮਤਲਬ ਹੈ ਇਹ ਭਾਖੜਾ ਨੇ ਨਿਕਲੀ ਹੈ, ਉਸ ਤੋਂ ਬਾਅਦ ਹਰਿਆਣਾ ਪੰਜਾਬ ਅੱਡ ਹੋਇਆ। ਸਾਨੂੰ ਹਰਿਆਣਾ ਨਾਲ ਜੋੜ ਕੇ ਬਾਰੀ ਸਾਡੀ ਅੱਡ ਨਹੀਂ ਕੀਤੀ, ਪਾਣੀ ਸਾਡਾ ਨਹੀਂ ਦਿੱਤਾ। ਹੁਣ ਸਾਡੇ ਕੋਲ ਇਹ ਹੈ ਵੀ ਸਾਡਾ ਪਾਣੀ ਮਿਲਿਆ ਸਾਨੂੰ ਤਿੰਨ ਸੌ ਪੈਂਹਠ ਦਿਨ ਚੱਲਣ ਦਾ, ਜਿਹੜਾ ਇੱਕ ਸੌ ਬਿਆਸੀ ਦਿਨ ਚੱਲਦਾ ਹੈ। ਦੂਜੀ ਗੱਲ ਹੈ, ਚਾਰ ਸੌ ਕਿਊਸਿਕ ਪਾਣੀ ਮਿਲਣਾ ਸਾਨੂੰ ਮਨਜ਼ੂਰ ਹੋਇਆ ਹੈ, ਤੇ ਉਸ ਤੋਂ ਤਿੰਨ ਸੌ ਕਿਊਸਿਕ ਮਿਲਦਾ ਹੈ। ਸਾਡਾ ਤਿੰਨ ਹਿੱਸੇ ਪਾਣੀ ਹੈ ਜਿਹੜਾ ਰੁਲਾਇਆ ਜਾਂਦਾ ਹੈ। ਤੇ ਪੰਜਾਬ ਸਰਕਾਰ ਭਾਵੇਂ ਅਕਾਲੀ ਬਣ ਜੇ, ਕਾਂਗਰਸ ਬਣ ਜੇ, ਝਾੜੂ ਵਾਲਾ ਬਣ ਗਿਆ, ਕਮਿਸ਼ਨਰੀ ਭਾਵੇਂ ਇਹਦੇ ਕੋਲ ਮੈਸੇ ਵਾਂਗ ਕਿੰਨੀ ਕਰਾ ਲਿਓ, ਕਰਨ ਨੂੰ ਇਹਦੇ ਕੋਲ ਕੋਈ ਨਹੀਂ।
ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸਾਡਾ ਪਾਣੀ ਜਿੰਨਾ ਪੰਜਾਬ ਪੇਟ ਤੇ ਸਾਡਾ ਹੱਕ ਮਿਲਦਾ ਹੈ, ਇੰਨਾ ਸਾਨੂੰ ਸੁਚਾਰੂ ਢੰਗ ਨਾਲ ਮਿਲੇ।
ਕੀ ਪਾਣੀ ਦੇ ਮਸਲੇ ਨੂੰ ਲੈ ਕੇ ਤੁਸੀਂ ਗੁਰਦੁਆਰਾ ਸਾਹਿਬ ਝੰਡਾ ਸਾਹਿਬ ਵਿਖੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਤੇ ਆਪਣਾ ਕਿਹੜਾ ਪਿੰਡ ਹੈ, ਕੀ ਸਮੱਸਿਆ?
ਮੇਰਾ ਨਾਮ ਸ਼ਰਨਜੀਤ ਸਿੰਘ ਹੈ ਜੀ, ਪਿੰਡ ਸਾਡਾ ਮਾਨਖੇੜਾ ਹੈ, ਬਲਾਕ ਸਰਦੂਲਗੜ੍ਹ ਹੈ ਜੀ। ਅੱਜ ਸਾਡੀ ਇੱਕ ਪਹਿਲਾ ਮੀਟਿੰਗ ਦੋ ਤਰੀਕ ਨੂੰ ਅਸੀਂ ਜਿਹੜਾ ਕਿਸਾਨ ਜਮਹੂਰੀ ਸਭਾ ਇਹਨਾਂ ਦੇ ਅਧੀਨ ਅਸੀਂ ਧਰਨਾ ਦਿੱਤਾ ਸੀ ਮਾਨਯੋਗ ਐਕਸੀਅਨ ਸਾਹਿਬ ਨਹਿਰੀ ਵਿਭਾਗ ਜਵਾਹਰ ਕੇ ਕੋਠੀ। ਉੱਥੇ ਅਸੀਂ ਇਸ ਕਮੇਟੀ ਨੇ ਫੈਸਲਾ ਲਿਆ ਸੀ ਕਿ ਆਪਾਂ ਆਉਣ ਵਾਲੀ ਸੱਤ ਤਰੀਕ ਨੂੰ ਦਸਵੇਂ ਮਹੀਨੇ ਦੀ ਨੂੰ ਜਿਹੜਾ ਚੇਤਨ ਸਿੰਘ ਜੌੜਾ ਮਾਜਰਾ ਸਿੰਚਾਈ ਵਿਭਾਗ ਦੇ ਵਜ਼ੀਰ ਨੇ ਪੰਜਾਬ ਦੇ, ਉਹਨਾਂ ਦੀ ਕੋਠੀ ਦਾ ਘਿਰਾਓ ਕਰਨਾ ਹੈ। ਉਸੇ ਸੰਘਰਸ਼ ਨੂੰ ਅੱਗੇ ਤੋਰਦੇ ਹੋਏ ਅੱਜ ਇੱਥੇ ਝੰਡਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡੀ ਗੱਲ ਨੂੰ ਮੈਂ ਤਾਇਦ ਕਰਦਾ। ਹਾਲਾਤ ਸਾਡੇ ਇਹੀ ਨੇ। ਦੋ ਹਜ਼ਾਰ ਅੱਠ ਦੇ ਵਿੱਚ ਵੀ ਅਸੀਂ ਚੰਡੀਗੜ੍ਹ ਜਿਹੜਾ ਹੈ ਇਹਨਾਂ ਦੇ ਜਿਹੜੇ ਮੇਨ ਅਫਸਰ ਨੇ ਉਹਨਾਂ ਦਾ ਅਸੀਂ ਕੋਠੀ ਦਾ ਘਿਰਾਓ ਕੀਤਾ ਸੀਗਾ ਜਾ ਕੇ ਦਫ਼ਤਰ ਦੇ ਅੱਗੇ। ਸਾਡੀ ਜਿਹੜੀ ਗੱਲ ਹਾਈਲਾਈਟ ਹੋ ਗਈ ਸੀ ਔਰ ਉਹਦਾ ਸਾਨੂੰ ਥੋੜਾ ਜਿਹਾ ਫਲ ਵੀ ਮਿਲਿਆ, ਲੇਕਿਨ ਉਸ ਤੋਂ ਬਾਅਦ ਫਿਰ ਸਾਰੀਆਂ ਹੀ ਸਰਕਾਰਾਂ ਨੇ ਉਸ ਨੂੰ ਦਰਕਿਨਾਰ ਕੀਤਾ ਹੋਇਆ ਸੀ। ਸਾਨੂੰ ਜਿਹੜੀ ਪਾਣੀ ਦੀ ਪੂਰਤੀ ਨਹੀਂ ਹੋ ਰਹੀ, ਖਾਸ ਕਰਕੇ ਟੇਲਾਂ ਤੇ ਬੈਠੇ ਨਾਲੀ ਦੇ ਪਾਰਲੇ ਪਿੰਡਾਂ ਨੂੰ, ਕੁਝ ਪਿੰਡ ਪਰਲੀ ਸਾਈਡ ਤੇ ਹੈ, ਨਾਲੀ ਦੇ ਘੱਗਰ ਦੇ ਉੱਪਰਲੀ ਸਾਈਡ, ਕੁਝ ਥੱਲੇ ਆ।
ਜਦੋਂ ਪੰਦਰਾਂ ਦਿਨ ਪਾਣੀ ਚੱਲਦਾ ਹੈ, ਉਦੋਂ ਸਾਨੂੰ ਪਾਣੀ ਮਿਲਦਾ ਪੰਜਾਬ ਪੈਟਰਨ ਤੇ, ਲੇਕਿਨ ਜਿਹੜੀ ਸਾਨੂੰ ਪੰਜਾਬ ਪੈਟਰਨ ਦਾ ਪਾਣੀ ਸਾਡਾ ਹਿੱਸਾ ਰਹਿ ਜਾਂਦਾ ਹੈ, ਉਸ ਨੂੰ ਹਰਿਆਣੇ ਵਾਲੇ ਲੋਕ ਟੋਹਾਣੇ ਤੋਂ ਹੀ ਕਬਜ਼ਾ ਕਰ ਲੈਂਦੇ ਨੇ, ਸਾਨੂੰ ਉਹ ਪਾਣੀ ਨਹੀਂ ਦਿੰਦੇ। ਉਸ ਸਮੇਂ ਅਸੀਂ ਆਪਦੀਆਂ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਮਾੜਾ ਹੈ, ਅਸੀਂ ਉਹਦੇ ਰਾਹੀਂ ਆਪਦੀ ਫਸਲ ਨੂੰ ਜਿਹੜੀ ਪਕਾਉਣ ਦੀ ਕੋਸ਼ਿਸ਼ ਕਰਦੇ, ਜਿਹਦੇ ਸਾਨੂੰ ਡੀਜ਼ਲ ਵੀ ਖਪਤ ਕਰਨਾ ਪੈਂਦਾ ਹੈ। ਤੇ ਜਿਹਦੇ ਕੋਲੇ ਕੁਝ ਗਰੀਬ ਕਿਸਾਨਾਂ ਕੋਲੇ ਨਹਿਰ ਦਾ ਵੀ ਸਾਧਨ ਹੈ, ਸਿਰਫ ਕੱਲਾ ਮੋਟਰ ਦਾ ਸਾਧਨ ਨਹੀਂ ਹੈਗਾ, ਉਹਨਾਂ ਦੀ ਕਿਸਾਨੀ ਬਿਲਕੁਲ ਡੁੱਬਣ ਕਿਨਾਰੇ ਹੋ ਜਾਂਦੀ ਹੈ। ਫਿਰ ਜਿਹੜੇ ਸਾਡੇ ਕਿਸਾਨ ਭਰਾ ਨਾ, ਉਹ ਫਿਰ ਗਲਤ ਸਟੈਪ ਚੱਕਦੇ ਨਾ, ਜਿਸ ਨਾਲ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਤਬਾਹ ਹੋ ਜਾਂਦੇ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪੰਜਾਬ ਪੈਟਰਨ ਦੇ ਆਧਾਰ ਤੇ ਸਾਨੂੰ ਪਾਣੀ ਮਿਲੇ, ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ, ਪੰਜਾਬ ਨੂੰ ਹੀ ਅਸੀਂ ਟੈਕਸ ਪੇ ਕਰਦੇ ਹਾਂ, ਪੰਜਾਬ ਦੇ ਵੋਟਰਾਂ।
ZAILDAR TV, Sardulgarh, Mansa.